ਇੱਕ ਇਨੀਸ਼ੀਏਟਿਵ ਨਹੀਂ ਲੈਂਦੇ। ਭਾਈ ਕਾਹਨ ਸਿੰਘ ਨਾਭਾ ਜੀ ਦੀ ਗੱਲ ਪੜ੍ਹਦੇ ਹਾਂ ਵੀ, ਕਿਉਂਕਿ ਭਾਈ ਕਾਹਨ ਸਿੰਘ ਨਾਭਾ ਸਾਡੀ ਕੌਮ ਦੇ ਬੜੇ ਮਹਾਨ ਵਿਦਵਾਨ ਹੋਏ ਨੇ, ਹਨਾ। ਉਹਨਾਂ ਨੇ ਜਦੋਂ ਲਿਖਦੇ ਨੇ ਵੀ ਇੱਕ ਗੁਰਦੁਆਰਾ ਕੀ ਸੀ ਪੁਰਾਤਨ ਸਮਿਆਂ 'ਚ, ਇੱਕ ਮੁਸਾਫਿਰ ਲਈ ਰਾਹਗਾਹ ਸੀ, ਉੱਥੇ ਰਹਿ ਸਕਦਾ ਸੀ, school C, education C, you know ਇੱਕ ਜਿਹੜਾ ਮਾਡਲ ਸੀਗਾ ਰਣਜੀਤ ਸਿੰਘ ਦਾ ਵੀ, ਤੁਸੀਂ ਕਹਿ ਲਓ ਵੀ ਐਜੂਕੇਸ਼ਨ ਵੀ ਸੀ ਗੁਰਦੁਆਰਾ 'ਚ, ਹਸਪੀਟਲਸ ਵੀ ਸੀਗੇ, ਹਰ ਇੱਕ ਚੀਜ਼ ਸੀਗੀ।
ਹਾਂਜੀ।
ਐਕਚੁਅਲੀ ਤੁਸੀਂ ਦੇਖੋ ਵੀ ਗੁਰੂ ਸਾਹਿਬਾਨਾਂ ਵੇਲੇ ਦੀ ਵੀ ਮੈਂ ਗੱਲ ਕਰਾਂ, ਗੁਰੂ ਸਾਹਿਬਾਨ ਜਿੱਥੇ ਵੀ ਗਏ, ਗੁਰੂ ਹਰਗੋਬਿੰਦ ਸਾਹਿਬ ਜਾਂ ਗੁਰੂ ਨਾਨਕ ਸਾਹਿਬ ਦੀ ਗੱਲ ਮੈਂ ਕਰਾਂ, ਖਾਸ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜਿੱਥੇ ਵੀ ਗਏ ਉੱਥੇ ਉੱਥੇ ਉਹਨਾਂ ਨੇ ਖੂਹ ਲਵਾਇਆ। ਮੈਂ ਕਹਿਣਾ ਨਹੀਂ ਚਾਹੁੰਦਾ, ਅੱਜ ਕੱਲ੍ਹ ਇੱਕ ਨਵਾਂ ਸਿਧਾਂਤ ਆ ਗਿਆ ਜੀ, ਕ੍ਰਿਸਚਨਸ ਕਨਵਰਜਨ ਕਰ ਰਹੇ ਨੇ ਲੋਕਾਂ ਨੂੰ ਰਿਸੋਰਸਸ ਪ੍ਰੋਵਾਈਡ ਕਰਾ ਕੇ, ਤੇ ਰਿਸੋਰਸਸ ਲੋਕਾਂ ਦੇ ਲਈ ਇੱਕ ਬੜੀ ਵੱਡੀ ਨੀਡ ਹੈ ਅੱਜ ਦੇ ਸਮੇਂ ਦੀ। ਤੇ ਤੁਸੀਂ ਵੇਖੋ ਵੀ ਜਿੱਥੇ ਵੀ ਗੁਰੂ ਸਾਹਿਬ ਗਏ ਉੱਥੇ ਉਹਨਾਂ ਨੇ ਪਾਣੀ ਦੇ ਖੂਹ ਲਵਾਏ, ਉੱਥੇ ਬੜੇ ਵੱਡੇ ਕੇਂਦਰ ਸਥਾਪਿਤ ਹੋਏ, ਉੱਥੇ ਦੀ ਧਰਮਸ਼ਾਲਾਵਾਂ ਸਥਾਪਿਤ ਹੋਈਆਂ, which was a center of community, ਹਨਾ। ਪਰ ਅੱਜ ਦੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਉਹ ਕਮਿਊਨਿਟੀ ਸੈਂਟਰ ਸਾਡੇ ਅਸੀਂ ਗਵਾ ਲਏ ਨੇ ਪੂਰੀ ਤਰੀਕੇ ਦੇ ਨਾਲ। ਸੋ ਮੇਰਾ ਤਾਂ ਇਹੀ ਰਿਸਰਚ ਅਜੇ ਚੱਲ ਰਹੀ ਹੈ ਵੀ ਅਸੀਂ ਉਹਨਾਂ ਪੰਜਾਬ ਦੀ ਇਤਿਹਾਸਕ ਇਮਾਰਤਾਂ ਨੂੰ ਦੇਖੀਏ, ਸੁਣੀਏ, ਪਰ ਮਤਲਬ ਜੋ ਕੁਝ ਸਾਡੇ ਕੋਲ ਹੈ ਐਟਲੀਸਟ ਅਸੀਂ ਉਸ ਨੂੰ ਤੇ ਸੰਭਾਲ ਲਈਏ। ਅਸੀਂ ਮੈਨੂੰ ਲੱਗਦਾ ਵੀ ਨਹੀਂ ਸੰਭਾਲਿਆ ਜਾ ਰਿਹਾ ਤੇ ਕੋਈ ਇਨੀਸ਼ੀਏਟਿਵ ਵੀ ਨਹੀਂ ਲੈ ਰਿਹਾ।